ਲੈ ਇੱਧਰ ਲੈ ਇੱਧਰ। ਲਓ ਜੀ, ਆਪਾਂ ਦੋਸਤੋ ਰਿਵਿਊ ਲੈਂਦੇ ਬੱਚੇ ਤੋਂ। ਉਹ ਹਾਂ ਸਰਦਾਰ ਜੀ, ਕਿੱਥੋਂ ਆਏ ਆਪਾਂ?
ਕਾਲਾਂ ਵਾਲੀ ਤੋਂ ਜੀ।
ਕਾਲਾਂ ਵਾਲੀ ਤੋਂ, ਠੀਕ ਹੈ। ਆ ਪੂਰੀ ਪਲੇਟ ਜਗ੍ਹਾ ਹੈ ਨਹੀਂ ਹੋਰ ਥੋੜੀ? ਪੂਰਾ ਭਰਿਆ ਪਿਆ, ਦਹੀਂ ਪਾਇਆ ਚਾ ਸਾਰਾ ਹਨਾ, ਚਟਣੀ ਪਈ ਆ, ਦੇਖ ਲਓ ਸਾਰਾ। ਠੀਕ ਹੈ, ਖਾਣਾ ਪੀਣਾ ਓਕੇ ਸਾਰਾ, ਸਭ ਠੀਕ ਨੇ। ਕੇਲਾ ਲੈ ਲਿਆ, ਅੰਬ ਨਹੀਂ ਲੈਣਾ? ਪਸੰਦ ਨਹੀਂ ਅੰਬ?
ਨਹੀਂ ਕੋਈ।
ਕੇਲੇ ਵੀ ਤੇ ਲੈ ਲਓ। ਤੁਹਾਨੂੰ ਪਸੰਦ ਆ ਕੇਲਾ ਅੰਬ ਕੁਛ? ਕੇਲੇ ਉਹਦੇ ਲਾਦੇ ਆ ਬੱਚੇ ਨੂੰ, ਤੇ ਅੰਬ ਬਹੁਤ ਵਧੀਆ ਲੱਗਦਾ ਜਦੋਂ ਉਹਦੇ ਨੂੰ ਠੰਡਾ ਠੰਡਾ ਕਰਕੇ ਮਿੱਠਾ ਕਰਕੇ ਖਾਂਦੇ ਉਹਨਾਂ ਨੂੰ ਅੰਬ ਬਾਹਲਾ ਟੇਸਟੀ ਲੱਗਦਾ। ਠੀਕ ਹੈ ਜੀ, ਸੈਲਫ ਸਰਵਿਸ ਹਰ ਇੱਕ ਚੀਜ਼ ਨੂੰ ਲੈ ਕੇ, ਸਬਜ਼ੀਆਂ ਲੈ ਕੇ, ਤੇ ਜਿੰਨਾ ਬੱਚਾ ਚਾਹੁੰਦਾ ਬੱਚਾ ਉਨਾ ਹੀ ਪਾਉਂਦਾ ਹੈ। ਬੱਚੇ ਸਾਡੇ ਬਾਹਲੇ ਸਮਝਦਾਰ ਆ, ਕਿਉਂਕਿ ਅਸੀਂ ਅੰਨ ਦੀ ਜਿਹੜੀ ਆ ਵੇਸਟੇਜ ਨਹੀਂ ਕਰਦੇ ਹੈਗੇ। ਅਸੀਂ ਉਨਾ ਹੀ ਬੱਚਿਆਂ ਦਾ ਉਹ ਕਰਦੇ ਹਾਂ, ਬੱਚੇ ਆਪਣਾ ਉਨਾ ਹੀ ਬੱਚੇ ਲੈਂਦੇ ਨੇ ਜਿੰਨਾ ਕੁ ਉਹਨਾਂ ਨੂੰ ਨੀਡ ਹੁੰਦੀ ਹੈ ਸਾਰੀ, ਕਿਉਂਕਿ ਸਾਨੂੰ ਪਤਾ ਹੈ ਵੈਲਿਊ ਹੈ ਨਾ ਖਾਣੇ ਦੀ ਸਭ ਚੀਜ਼ਾਂ ਲੈ ਕੇ, ਤੇ ਅਕੈਡਮੀ 'ਚ ਖਾਣ ਪੀਣ ਲੈ ਕੇ ਕੋਈ ਪ੍ਰੋਬਲਮ ਨਹੀਂ ਹੈ, ਬਸ ਵੇਸਟੇਜ ਨਹੀਂ ਹੋਣੀ ਚਾਹੀਦੀ ਚੀਜ਼ ਨੂੰ ਲੈ ਕੇ, ਠੀਕ ਹੈ। ਬਾਕੀ ਜਿਹੜੇ ਬੱਚੇ weight loss ਕਰਨਾ ਚਾਹੁੰਦੇ ਨੇ, ਹੋਰ ਸਭ ਚੀਜ਼ਾਂ, ਇਹ ਤਾਂ ਵਨ ਆਫ the best ਚੀਜ਼ ਆ। ਉਹਨਾਂ ਦੀ ਜਿਹੜੀ ਸਪੈਸ਼ਲ ਚੀਜ਼ ਆ ਉਹ ਡਾਈਟ ਆ ਜਿਹੜੀ, ਉਹ ਮੈਂ ਹਰ ਇੱਕ ਬੱਚੇ ਦੀ ਇੰਡੀਵਿਜੂਅਲ ਡਾਈਟ ਖੁਦ ਬਣਾਉਂਦਾ ਹੈ ਕਿ ਉਹਨੇ ਕੀ ਖਾਣਾ ਕੀ ਨਹੀਂ। ਬੱਚਿਆਂ ਦੇ ਮਹੀਨੇ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਕਿਲੋ weight loss ਹੋਣਾ ਨਾਰਮਲ ਜਿਹੀ ਗੱਲ ਹੈ, ਬਿਲਕੁਲ ਹੀ ਨਾਰਮਲ ਗੱਲ ਹੈ। ਠੀਕ ਹੈ ਦੋਸਤੋ, ਬਾਕੀ ਜ਼ਰੂਰ ਦੱਸਿਓ ਸਾਨੂੰ ਸਾਰਾ ਸੈਟਅਪ ਕਿਵੇਂ ਦਾ ਲੱਗਿਆ। ਤੇ ਕਿੱਥੋਂ ਆਇਆ ਬੱਚੇ?
ਸਰ ਤਰਨ ਤਾਰਨ।
ਤਰਨ ਤਾਰਨ ਤੋਂ। ਕੀ ਡਾਈਟ ਦਾ ਰਿਵਿਊ ਸਾਰਾ ਹਨਾ, ਦੇਖ ਲਓ ਬੱਚੇ ਸਾਰਾ ਦਹੀਂ, ਦਾਲ, ਚਾਵਲ ਤੇ ਰੋਟੀਆਂ, ਪਿਆਜ਼, ਸਭ ਚੀਜ਼ਾਂ।
ਸਰ ਬਹੁਤ ਵਧੀਆ ਡਾਈਟ।
ਸਰਦਾਰ ਜੀ, ਆਪਾਂ ਤਾਂ ਡਾਈਟ ਤੇ ਆ।
ਹਾਂਜੀ ਸਰ, ਡਾਈਟ।
ਜਿਵੇਂ ਤੁਹਾਨੂੰ ਮੈਂ ਦੱਸਿਆ ਸਾਰਾ ਪ੍ਰੋਪਰਲੀ ਨਾ, ਸਪੈਸ਼ਲੀ ਮੈਂ ਬੱਚਿਆਂ ਦੀ ਡਾਈਟ ਦਾ ਧਿਆਨ ਰੱਖਦਾ ਜਿਹੜੇ ਬੱਚਿਆਂ ਨੇ weight loss ਕਰਨਾ ਹੁੰਦਾ ਮੇਨਲੀ, ਤਾਂ ਉਹਨਾਂ ਬੱਚਿਆਂ ਤੋਂ ਪਹਿਲੇ ਪੁੱਛਦਾ ਮੈਂ ਕਿੰਨੀ ਰੋਟੀ ਲਈਆਂ?
ਇੱਕ ਸਰ।
ਠੀਕ ਹੈ, ਸ਼ਾਬਾਸ਼। ਕਿਉਂਕਿ ਇਹਨਾਂ ਬੱਚਿਆਂ ਨੂੰ ਮੇਨਲੀ ਆਪਾਂ ਕਰਦੇ ਹਾਂ ਇਹਨਾਂ ਦੀ ਡਾਈਟ ਦੇ ਵਿੱਚ ਪ੍ਰੋਟੀਨ ਐਡ, ਠੀਕ ਹੈ। ਕਾਰਬ ਕੂਰਬ ਜਿਹੜੀ ਹੈਗੀ ਆ ਫਾ ਜਾਂ ਫੈਟੀ ਜੋ ਚੀਜ਼ਾਂ ਨੇ, ਬੈਡ ਫੈਟਸ ਨੇ, ਉਹ ਸਾਰੀਆਂ ਕੱਢ ਲੈਂਦੇ ਹਾਂ ਡਾਈਟ ਦੇ ਵਿੱਚ, ਆਹ ਸਭ ਚੀਜ਼ਾਂ ਐਡ ਅਪ ਕਰ ਦਿੰਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਫਰੂਟਸ ਦੇ ਵਿੱਚੋਂ ਵੀ ਮਤਲਬ ਜਿਵੇਂ ਹੁੰਦਾ ਹੈ ਨਾ ਕਿ ਇਹਦੇ ਵਿੱਚ ਮਿਨੀਮਮ ਇਹਨਾਂ ਦਾ ਹੋ ਜਾਂਦਾ ਹੈ ਕਿ ਇਹਨਾਂ ਨੇ ਸ਼ੂਗਰ ਦੀ ਇਨਟੇਕ ਹੈ ਜਿਹੜੀ ਨੈਚੁਰਲ ਸ਼ੂਗਰ ਦਾ ਉਹ ਕਰਨਾ ਹੁੰਦਾ ਹੈ, ਠੀਕ ਹੈ, ਘੱਟ, ਤੇ ਉਸ ਹਿਸਾਬ ਨਾਲ ਬੱਚਿਆਂ ਦਾ ਸੈਟਅਪ ਕਰ ਦੇਣਾ ਸਾਰਾ, ਠੀਕ ਹੈ ਸਰ। ਕਿੰਨਾ weight loss ਹੋ ਗਿਆ ਸਰ ਆਪਣਾ?
ਹਾਂਜੀ, ਪੰਜ ਕਿਲੋ ਸਰ।
ਪੰਜ ਕਿਲੋ ਕਿੰਨੇ ਟਾਈਮ ਦੇ ਵਿੱਚ?
ਡੇਢ ਕੁ ਹਫ਼ਤੇ ਦੇ ਵਿੱਚ।
ਡੇਢ ਹਫ਼ਤੇ ਦੇ ਵਿੱਚ।
ਹਾਂਜੀ।
ਖਾਣੇ ਪੀਣੇ ਦੇ ਨਾਲ ਕੋਈ ਦਿੱਕਤ ਤਾਂ ਨਹੀਂ ਲੱਗ ਰਹੀ?
ਹਾਂਜੀ ਹਾਂਜੀ ਸਰ, ਵਧੀਆ ਸਰ।
ਠੀਕ ਹੈ, ਇਹ ਤਾਂ ਨਹੀਂ ਲੱਗ ਰਿਹਾ ਕਿ ਜ਼ਿਆਦਾ ਮਤਲਬ ਹੈ ਨਾ ਉਹ।
ਨਹੀਂ ਨਹੀਂ ਸਰ, ਵਧੀਆ ਸਰ।
ਠੀਕ ਹੈ, ਕੀ ਕਹਿਣਾ ਚਾਹੇਗਾ ਬੱਚਿਆਂ ਨੂੰ?
ਸਾਰੇ ਆਓ, ਵਿਜ਼ਿਟ ਕਰੋ ਜ਼ਰੂਰ ਤੇ ਵਰਦੀ ਹਾਸਲ ਕਰੋ।
ਹਾਂ, ਘਰਦੇ ਵੀ ਦੇਖ ਰਹੇ ਹੋਣਗੇ, ਘਰਦਿਆਂ ਬਾਰੇ ਕੁਝ ਕਹਿਣਾ ਹੋਵੇ?
ਬਸ ਸਲਾਮ ਸਾਹਿਬ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਜੀ, ਚੰਗਾ। ਇਹ ਸੀਗਾ ਆਪਣਾ ਰਿਵਿਊ ਬੱਚਿਆਂ ਦਾ, ਠੀਕ ਹੈ। ਤੇ ਜ਼ਰੂਰ ਤੁਸੀਂ ਵੀ ਆਪਣੀ ਅਕੈਡਮੀ ਵਿਜ਼ਿਟ ਕਰੋ ਸਭ ਚੀਜ਼ਾਂ ਲੈ ਕੇ, ਤੇ ਸੇਮ ਜਿਵੇਂ ਦੱਸਿਆ ਤੁਹਾਨੂੰ ਪ੍ਰੀਤਮ ਫਿਟ ਆਰਮੀ ਅਕੈਡਮੀ, ਠੀਕ ਹੈ ਜੀ। ਤੇ Punjab police free training centre academy, ਤੁਹਾਨੂੰ ਜੇ ਕਿਸੇ ਸਰਚ ਕਰੋਗੇ ਤੁਸੀਂ ਪਹੁੰਚ ਜਾਓਗੇ। ਸਾਰਾ ਵਧੀਆ ਘੱਟ ਖਾ ਘੱਟ ਫੀਸ ਦੇ ਵਿੱਚ ਵਧੀਆ ਤਿਆਰੀ ਹੈ ਜਿਹੜੀ ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਸਕਦੀ ਹੈ, ਉਹ ਵੀ ਆਪਣੀ ਇੱਥੇ ਜਗ੍ਹਾ ਤੇ ਸਾਰਾ, ਠੀਕ ਹੈ। ਪੂਰਾ ਹਨਾ ਇੱਕ ਮਾਹੌਲ ਸੈਟਅਪ ਹੈ ਇੱਥੇ ਵਰਦੀ ਨੂੰ ਲੈ ਕੇ।